ਆਪਾਂ ਗਲਤੀ ਕਵਾਂਗੇ।
ਚਲੋ, ਰਹਿੰਦੇ ਕਿੱਥੇ ਆ ਬੱਬੂ ਜੀ ਸਾਡੇ, ਬੱਬੂ ਸੁਨਿਆਰਾ ਸ਼ਾਮ ਨੂੰ ਭਾਂਡਾ ਬਣਾਉਂਦੇ ਆ।
ਇਹ ਟਰੈਕਟਰ ਮਾਰ ਦੇ ਆਪਾਂ ਸੱਚੀ ਗੱਲ ਆਪਾਂ ਕਵਾਂਗੇ, ਐ ਤਾਂ ਗਲਤ ਵੀ ਆਪਾਂ ਗਲਤ ਕਵਾਂਗੇ।
ਚਲੋ ਠੀਕ ਹੈ।
ਵਾਹ, ਕੀ ਬਾਤ ਹੈ! ਕਿਵੇਂ ਹੈ ਠੀਕ ਹੈ? ਕਿਵੇਂ? ਠੀਕ ਹੈ। ਸਰਦਾਰ ਵੀਰ ਸਿੰਘ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਵਾਹਿਗੁਰੂ।
ਇੱਕੋ ਗੱਲ ਹੀ ਆ। ਆ ਇੱਧਰ ਹੀ ਆ ਯਾਰ।
ਹਾਂ, ਬੋਲੋ ਜੀ, ਬੋਲੋ।
ਹਾਂਜੀ, ਤੁਸੀਂ ਕਰੋ ਜੀ।
ਮੇਹਰ ਸਿੰਘ ਚੰਨੀ ਦੇ ਗ੍ਰਹਿ ਵਿਖੇ ਪਹੁੰਚੇ ਸਾਰੇ ਵੀਰਾਂ ਨੂੰ ਇੱਥੇ ਆ ਜੀ ਆਇਆਂ ਆਖਿਆ ਜਾਂਦਾ ਹੈ। ਮਾਨਯੋਗ ਸਪੀਕਰ ਸਾਹਿਬ ਹੁਣ ਉੱਥੇ ਗਏ ਸੀ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ। ਉੱਥੇ ਬੜੀ ਵਧੀਆ ਜਿਹੜੀ ਗੱਲ ਮੈਨੂੰ ਲੱਗੀ, ਕਹਿੰਦੇ ਸੱਤਰ ਸਾਲਾਂ ਦੇ ਵਿੱਚ ਜਿਹੜਾ ਪਹਿਲੀਆਂ ਸਰਕਾਰਾਂ ਨੇ ਸਾਰਾ ਫੰਡ ਦਿੱਤਾ ਉਹਨੂੰ ਜੋੜ ਲਓ, ਉਸ ਤੋਂ ਵੀ ਜ਼ਿਆਦਾ ਚਾਰ ਸਾਲਾਂ ਦੇ ਵਿੱਚ ਚਾਰ ਕਰੋੜ ਤੋਂ ਜ਼ਿਆਦਾ ਕਹਿੰਦੇ ਦਿੱਤਾ ਇੱਕੋ ਸਕੂਲ ਨੂੰ। ਮੈਨੂੰ ਵਧੀਆ ਲੱਗੀ ਇਹ ਗੱਲ। ਮੇਰੇ ਖਿਆਲ ਇਹ ਪ੍ਰਚਾਰਨੀ ਚਾਹੀਦੀ ਹੈ, ਕਿਉਂਕਿ ਬਚਪਨ ਤੋਂ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖ ਰਹੇ ਨੇ ਨਾ ਜਿਹੜੇ ਬੱਚੇ, ਉਹਨਾਂ ਬੱਚਿਆਂ ਲਈ ਐਜੂਕੇਸ਼ਨ ਜ਼ਰੂਰੀ ਹੈ। ਮਾਰਨਿੰਗ ਅਸੈਂਬਲੀ ਦੇ ਵਿੱਚ ਜੋ ਨੈਤਿਕਤਾ ਦਾ ਪਾਠ ਪੜ੍ਹਾਇਆ ਜਾਂਦਾ, ਉਹਨਾਂ ਨੂੰ ਮੋਰਲ ਵੈਲਿਊ ਦੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ, ਉਹ ਬਹੁਤ ਜ਼ਰੂਰੀ ਹੈ। So good morning welfare club ਵੱਲੋਂ ਵੀ ਇਹ ਸੇਵਾਵਾਂ ਜਾਰੀ ਨੇ, ਪਰ ਇੱਕ ਆ ਇੱਥੇ ਕਿਸੇ ਵੀ ਜਾਤ ਪਾਤ ਦਾ।
ਇਹ ਪਾਰਟੀ ਆਮ ਆਦਮੀ ਹੈ ਜੀ, ਹਰੇਕ ਆਮ ਆਦਮੀ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ, ਕੋਈ ਸਰਟੀਫਿਕੇਟ ਨਹੀਂ, ਕੱਲਾ ਤੁਹਾਡਾ ਵੋਟਰ ਕਾਰਡ ਵੇਖਣਾ, ਹੋਰ ਕੁਝ ਨਹੀਂ ਵੇਖਣਾ।
ਕੋਈ ਸ਼ਰਤ ਨਹੀਂ।
ਕੋਈ ਸ਼ਰਤ।
ਵਾਹਿਗੁਰੂ। ਆਮ ਆਦਮੀ ਜਿੰਦਾਬਾਦ, ਆਮ ਆਦਮੀ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਆਮ ਆਦਮੀ ਜਿੰਦਾਬਾਦ ਕੀਤਾ। ਇਹ ਤਾਂ ਪਹਿਲਾਂ ਇਕੱਲੇ ਲੀਡਰ ਹੀ ਜਿੰਦਾਬਾਦ ਹੁੰਦੇ ਸੀ, ਲੋਕ ਤਾਂ ਵਿਚਾਰੇ ਬਿਮਾਰੀਆਂ ਨਾਲ ਰਹਿੰਦੇ, ਆਪਦੀ ਲੁੱਟ ਕਰਾਉਂਦੇ ਤੁਰੇ ਫਿਰਦੇ ਰਹਿੰਦੇ ਸੀ। ਦਸ ਲੱਖ ਦਾ ਜਿਹੜਾ ਬੀਮਾ ਹੈ, ਇਹ ਆਮ ਲੋਕਾਂ ਦੇ ਨਾਲ ਖੜੀ ਹੈ ਸਰਕਾਰ, ਇਹਦੀ ਇੱਕ ਗਰੰਟੀ ਹੈ ਤਾਂ ਕਿ ਜਦੋਂ ਵੀ ਕੋਈ ਬਿਮਾਰੀ ਹੋਵੇ ਤਾਂ ਸਰਕਾਰ ਤੁਹਾਡੇ ਨਾਲ ਖੜੇ ਤੇ ਤੁਹਾਡਾ ਇਲਾਜ ਵਧੀਆ ਹੋਵੇ। ਬਹੁਤ ਬਹੁਤ ਧੰਨਵਾਦ। ਅੱਜ ਇਹਦੀ ਸ਼ੁਰੂਆਤ ਕੀਤੀ ਹੈ ਕੋਟਕਪੂਰਾ ਫਰੀਦਕੋਟ ਰੋਡ। Thank you.
ਸਤਿ ਸ਼੍ਰੀ ਅਕਾਲ ਜੀ। ਮੈਂ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਇਹ ਦਸ ਲੱਖ ਦੀ ਬੀਮਾ ਯੋਜਨਾ ਸਕੀਮ ਸ਼ੁਰੂ ਕੀਤੀ ਹੈ, ਮੈਂ ਸਾਡੇ ਮਾਣਯੋਗ ਸਪੀਕਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਵਾਰਡ ਨੰਬਰ ਦੋ ਤੇ ਵਾਰਡ ਨੰਬਰ ਤਿੰਨ ਦੇ ਵਿੱਚ ਆ ਕੇ ਇਹਦੀ ਸ਼ੁਰੂਆਤ ਕੀਤੀ। ਬਹੁਤ ਬਹੁਤ ਧੰਨਵਾਦ ਜੀ।
ਧਾਲੀਵਾਲ ਸਾਹਿਬ, ਜੋ ਮੁੱਖ ਮੰਤਰੀ ਸਿਹਤ ਯੋਜਨਾ ਬਾਰੇ ਆਪਣੇ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਆਏ ਸੀ, ਉਹਨਾਂ ਨੇ ਇਸ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਜਿਹੜੀ ਆਪ ਸਰਕਾਰ ਹੈ ਇਹ ਸਿਹਤ ਤੇ ਸਿੱਖਿਆ ਦਾ ਏਜੰਡਾ ਲੈ ਕੇ ਹੋਂਦ 'ਚ ਆਈ ਸੀ ਤੇ ਉਹਦੇ ਵਾਸਤੇ ਆਪਾਂ ਇੱਕ ਇੱਕ ਕਰਕੇ ਜਿਹੜੇ ਕੀਤੇ ਵਾਅਦੇ ਸੀਗੇ ਉਹ ਪੂਰੇ ਕੀਤੇ ਜਾ ਰਹੇ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਹਦੇ ਤਹਿਤ ਹਰ ਇੱਕ ਪਰਿਵਾਰ ਦਾ ਦਸ ਲੱਖ ਰੁਪਏ ਦਾ ਬਿਲਕੁਲ ਮੁਫਤ ਇਲਾਜ ਹੋਏਗਾ, ਉਹਨਾਂ ਵਾਸਤੇ ਅ, ਕੋਈ ਸ਼ਰਤ ਨਹੀਂ ਰੱਖੀ ਗਈ, ਕੋਈ ਗਰੀਬ ਅਮੀਰ ਹਰ ਇੱਕ ਵਾਸਤੇ ਹੈ, ਕਿਉਂਕਿ ਇਹ ਆਮ ਆਦਮੀ ਦੀ ਸਰਕਾਰ ਹੈ, ਹਰੇਕ ਆਮ ਆਦਮੀ ਵਾਸਤੇ ਇਹ ਕਾਰਡ ਬਣੇਗਾ। ਉਹਦੇ ਉਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ। ਉਸ ਤਹਿਤ ਅੱਜ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਇੱਥੇ ਵਾਰਡ ਨੰਬਰ ਦੋ ਅਤੇ ਤਿੰਨ ਅ, ਆਨੰਦ ਨਗਰ ਕੋਟਕਪੂਰਾ ਵਿਖੇ ਜਿਹੜਾ ਇਹ ਕੈਂਪ ਲੱਗਿਆ ਗਿਆ, ਜਿਹਦੇ ਵਿੱਚ ਕਾਰਡ ਬਣਾਏ ਜਾ ਰਹੇ ਨੇ। ਇਹਦੇ ਵਾਸਤੇ ਬਕਾਇਦਾ ਪ੍ਰ- ਪਾਰਟੀ ਵੱਲੋਂ, ਸਰਕਾਰ ਵੱਲੋਂ ਵਲੰਟੀਅਰ ਨਿਯੁਕਤ ਕੀਤੇ ਗਏ ਨੇ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਤਾਂ ਕਿ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ, ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇਹਦੇ ਵਾਸਤੇ ਖੱਜਲ ਖੁਆਰ ਨਾ ਹੋਣਾ ਪਵੇ। ਇਹਦੇ ਵਾਸਤੇ ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਕਿਸੇ ਅ, ਤੰਗੀ ਤੋਸ਼ੀ ਦੇ ਜਿਹੜੇ ਕਾਰਡ ਬਣਾਏ ਜਾਣਗੇ ਤੇ ਇਹ ਪੰਜਾਬ ਦੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਵਾਸਤੇ ਕੰਮ ਆਉਣਗੇ। ਇਸ ਸਕੀਮ ਦਾ ਜਿਹੜਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਅੱਜ ਇੱਥੇ ਆਨੰਦ ਨਗਰ ਦੇ ਵਾ- ਵਾਰਡ ਨੰਬਰ ਤਿੰਨ ਦੇ ਵਿੱਚ ਸ- ਪੱਪੂ ਨੰਬਰਦਾਰ ਜੀ, ਸੁਖਵਿੰਦਰ ਸਿੰਘ ਪੱਪੂ ਨੰਬਰਦਾਰ ਜੀ, ਮੇਹਰ ਸਿੰਘ ਚਾਨੀ ਜੀ, ਵੀਰ ਹੈਪੀ ਜੀ ਤੇ ਸਾਡੇ ਸਾਰੇ ਵੀਰ ਇੱਥੇ ਇਕੱਤਰ ਹੋਏ ਆ ਤੇ ਇਹਦੇ ਵਾਸਤੇ ਜਿਹੜੇ ਕਾਰਡ ਦੀ ਜਿਹੜੀ ਅਪੁਆਇੰਟਮੈਂਟ ਸਲਿੱਪ ਹੈ ਉਹ ਦੇ ਕੇ ਤੇ ਜਿਹੜਾ ਸੀ ਐਸ ਕਾਰਡ ਜਿਹੜਾ ਹੈਗਾ ਉੱਥੇ ਇਹ ਕਾਰਡ ਆਪਣੇ ਉਹਨਾਂ ਕੋਲੇ ਪਹੁੰਚਦੇ ਕੀਤੇ ਜਾਣਗੇ।
ਧਾਲੀਵਾਲ ਸਾਹਿਬ, ਜੇ ਮੰਨ ਲਓ ਹੁਣ ਆਧਾਰ ਕਾਰਡ ਤਾਂ ਸਭ ਕੋਲੇ ਹੈਗਾ, ਮੰਨ ਲਓ ਇਹ ਕਹਿੰਦੇ ਵੀ ਸ਼ਨਾਖਤੀ ਕਾਰਡ ਤੇ ਹੀ ਮਤਲਬ ਬਣੂਗਾ।
ਜੀ ਬਿਲਕੁਲ ਜੀ, ਜਿਹੜਾ ਵੋਟਰ ਕਾਰਡ ਹੀ ਹੋਣਾ ਚਾਹੀਦਾ, ਇਕੱਲਾ ਵੋਟਰ ਕਾਰਡ ਹੋਵੇ ਉਹਦੇ ਉੱਤੇ ਵੀ ਇਹ ਬਣ ਜਾਏਗਾ।
ਕਈਆਂ ਕੋਲ ਨਹੀਂ ਵੋਟਰ ਕਾਰਡ ਹੈਗਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਾ ਕੋਈ ਉਹਦਾ ਆਪਾਂ ਰਾਹ ਲੱਭਿਆ ਜਾਵੇਗਾ। ਆਧਾਰ ਹਰੇਕ ਕੋਲੇ ਕੋਈ ਨਾ ਕੋਈ ਤਾਂ ਪ੍ਰੂਫ ਆਪਣਾ ਹੁੰਦਾ ਹੀ ਹੈ ਜੀ, ਕਿ ਆਧਾਰ ਕਾਰਡ ਜਾਂ ਵੋਟਰ ਕਾਰਡ, ਕੋਈ ਨਾ ਕੋਈ ਤਾਂ ਆਪਣੇ ਕੋਲੇ ਆਇਡੈਂਟੀ ਪ੍ਰੂਫ ਹੁੰਦਾ ਹੀ ਹੈ ਨਾ। ਉਸ 'ਤੇ ਜਿਹੜਾ ਪੰਜਾਬ ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈ, ਉਹਦੇ ਕੋਲ ਪੰਜਾਬ ਦੇ ਵਸਨੀਕ ਦੀ।
ਸਾਡੇ ਸਤਿ ਸ਼੍ਰੀ ਅਕਾਲ ਜੀ, ਮੈਂ ਮੇਹਰ ਸਿੰਘ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਬੀਮਾ ਦਸ ਲੱਖ ਦਾ ਬੀਮਾ ਯੋ- ਯੋਜਨਾ ਲੈ ਕੇ ਆਇਆ, ਇਹ ਬਹੁਤ ਵਧੀਆ ਹੈਗੀ ਸਕੀਮ ਹੈਗੀ ਹੈ ਜੀ। ਸਾਰਿਆਂ ਨੂੰ ਬਹੁਤ ਉਹਨੂੰ ਫਾਇਦਾ ਹੋਊਗਾ ਅਤੇ ਮਾਨਯੋਗ ਸਪੀਕਰ ਸਾਹਿਬ ਦਾ ਵੀ ਧੰਨਵਾਦ, ਉਹ ਅੱਜ ਸਾਡੇ ਵਾਰਡ ਨੰਬਰ ਤਿੰਨ ਵਿੱਚ ਆਏ ਸੀਗੇ, ਨਾਲ ਸਾਡੇ ਬ੍ਰਦਰ ਮਣੀ ਧਾਲੀਵਾਲ ਜੀ, ਪੱਪੂ ਨੰਬਰਦਾਰ ਜੀ, ਹਰਮੀਤ ਹੈਪੀ ਜੀ, ਸਾਰੇ ਇਹ ਅੱਜ ਕੰਮ ਸ਼ੁਰੂ ਕਰ ਰਹੇ ਹੈ ਅਤੇ ਸਭ ਨੂੰ ਵੱਧ ਤੋਂ ਵੱਧ ਅਸੀਂ ਇਹ ਬਣਾ ਕੇ ਦੇਵਾਂਗੇ ਜੀ।
ਇਹ ਮਤਲਬ ਜਿਹੜੀ ਸਕੀਮ ਹੈ, ਘਰ ਘਰ ਜਾ ਕੇ ਮਤਲਬ ਕਾਰਡ ਬਣੇ ਜਾਣਗੇ ਜਾਂ ਮਤਲਬ ਵੀ ਕੋਈ ਇੱਕ ਕੈਂਪ ਲਾਇਆ ਜਾਊਗਾ?
ਹਰ ਇੱਕ ਵਾਰਡ 'ਚ ਤਕਰੀਬਨ ਕੈਂਪ ਲਾਇਆ ਜਾਊਗਾ, ਉੱਥੇ ਮਸ਼ੀਨਾਂ ਵੰਡੀਆਂ ਜੀ ਅਤੇ ਹਰ ਇੱਕ ਵਾਰਡ ਦੇ ਪਹਿਲ ਦੇ ਆਧਾਰ 'ਤੇ ਉੱਥੇ ਮਤਲਬ ਕਿ ਵਾਰਡ 'ਚ ਹੀ ਸਾਰਾ ਕੁਛ ਲਾ ਕੇ ਕਾਗਜ਼ ਕੱਢ ਕੇ ਜੋ ਰਸੀਦ ਕੱਢ।
ਵੀ ਅੱਜ ਆਨੰਦ ਨਗਰ ਤੋਂ ਸ਼ੁਰੂਆਤ ਹੋ ਚੁੱਕੀ ਹੈ।
ਹਾਂਜੀ, ਆਨੰਦ ਨਗਰ 'ਚ ਅੱਜ ਪ੍ਰਤਾਪ ਸਿੰਘ ਨਗਰ 'ਚ ਵੀ ਆ ਵਾਰਡ ਨੰਬਰ ਤਿੰਨ 'ਚੋਂ ਵੀ ਸ਼ੁਰੂ ਹੋ ਚੁੱਕੀ ਹੈ ਜੀ। ਆ ਮਾਨਯੋਗ ਸਪੀਕਰ ਸਾਹਿਬ ਅੱਜ ਇੱਕ ਤੋਂ ਤਿੰਨ ਨੰਬਰ ਵਾਰਡ ਦਾ ਵਿਚਾਲੇ ਸੈਂਟਰ ਆ ਕੇ ਵਾਰਡ ਨੰਬਰ ਤਿੰਨ ਵਿੱਚ ਸ਼ੁਰੂ ਕਰਾ ਗਏ ਜੀ।
ਕਿੱਥੇ ਭਾਜੀ? ਬਹੁਤ ਹੈ, ਆ ਗਈ, ਬੋਰਡ ਵੀ ਆ ਗਿਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹੁਣ ਮੇਰਾ ਜੀ ਕਰਦਾ ਮੈਂ ਤੁਹਾਡੀ ਜੈ ਕਰਾਂ, ਤੁਹਾਨੂੰ ਜਿੰਦਾਬਾਦ ਕਹਾਂ। ਆਮ ਆਦਮੀ ਜਿੰਦਾਬਾਦ, ਆਮ ਆਦਮੀ ਜਿੰਦਾਬਾਦ। ਸਹੀ ਅਰਥਾਂ ਦੇ ਵਿੱਚ ਆਮ ਆਦਮੀ ਨੂੰ ਜਿੰਦਾਬਾਦ ਹੁਣ ਜਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਅਰਵਿੰਦ ਕੇਜਰੀਵਾਲ ਦੀ ਪਾਰਟੀ ਨੇ ਕੀਤਾ। ਹੁਣ ਤਾਈਂ ਸੱਤਰ ਸਾਲਾਂ ਤੱਕ ਜੇ ਫ੍ਰੀ ਇਲਾਜ ਦੀ ਗੱਲ ਆਉਂਦੀ ਸੀ, ਫ੍ਰੀ ਸਹੂਲਤਾਂ ਦੀ ਗੱਲ ਆਉਂਦੀ ਸੀ, ਤਾਂ ਵੱਡੇ ਵੱਡੇ ਮੰਤਰੀਆਂ, ਐਮਐਲਏਆਂ, ਵੱਡੇ ਵੱਡੇ ਜਿਹੜੇ ਲੋਕ ਸੀ ਉਹਨਾਂ ਦੇ ਹੁੰਦਾ ਸੀ। ਆਮ ਆਦਮੀ ਦੀ ਕਿਤੇ ਕੋਈ ਗੱਲ ਨਹੀਂ ਕੀਤੀ ਜਾਂਦੀ। ਜੇ ਹੁਣ ਆਮ ਆਦਮੀ ਨੂੰ ਬਹੁਤ ਵੱਡੀ ਸਹੂਲਤ ਦਿੱਤੀ ਹੈ ਕਿ ਜਦੋਂ ਘਰ ਦੇ ਵਿੱਚ ਕੋਈ ਬਿਮਾਰੀ ਆ ਜੇ ਤੇ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਆ, ਲੇਕਿਨ ਪੰਜਾਬ ਸਰਕਾਰ, ਆਮ ਆਦਮੀ ਦੀ ਸਰਕਾਰ ਤੁਹਾਡੇ ਨਾਲ ਖੜੀ ਨਜ਼ਰ ਆਏਗੀ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਸਰਕਾਰ ਨੇ, ਦੇਸ਼ ਦੇ ਵਿੱਚ ਕਿਸੇ ਸਰਕਾਰ ਨੇ ਇਸ ਤਰ੍ਹਾਂ ਦਾ ਇੰਤਜ਼ਾਮ ਨਹੀਂ ਕੀਤਾ ਕਿ ਹਰੇਕ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਮੁਫਤ ਬੀਮਾ ਦਿੱਤਾ, ਦਸ ਲੱਖ ਰੁਪਏ ਦਾ ਸਿਹਤ ਬੀਮਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਜਿਹੜਾ ਦਿੱਤਾ ਹੈ। ਇਹ ਬਹੁਤ ਵੱਡਾ ਕੰਮ ਹੈ। ਇਹਦੇ ਨਾਲ ਸਾਡੇ ਲੋਕਾਂ ਨੂੰ ਅਹਿਸਾਸ ਹੋਊਗਾ ਕਿ ਜਦੋਂ ਵੀ ਕਿਤੇ ਕੋਈ ਉਨੀਕੀ ਹੋਈ, ਕਿਤੇ ਕੋਈ ਬਿਮਾਰੀ ਆਈ, ਤੇ ਸਾਡੇ ਨਾਲ ਸਾਡੀ ਸਰਕਾਰ ਖੜੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਖੜੀ ਹੈ, ਝਾੜੂ ਵਾਲੀ ਸਰਕਾਰ ਖੜੀ ਹੈ। ਸੋ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ, ਸਰਕਾਰ ਦਾ, ਔਰ ਜਿਹੜੇ ਸਾਡੇ ਇਹ ਵਲੰਟੀਅਰ ਆ ਇਹ ਕਰ ਰਹੇ ਆ, ਜਿਨ੍ਹਾਂ ਨੇ ਘਰ ਘਰ ਜਾ ਕੇ ਕਰਨਾ ਇਹ ਜਿਹੜਾ ਬੀਮਾ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਨਹੀਂ ਤਾਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਹਰ ਸਾਲ ਦੇਣਾ ਪੈਂਦਾ ਸੀ ਬੀਮਾ ਕਰਾਉਣ ਦੇ ਲਈ, ਤੇ ਜਿਨ੍ਹਾਂ ਕੋਲੇ ਹੈ ਨਹੀਂ ਸੀ ਉਹ ਤਾਂ ਵਿਚਾਰੇ ਬਿਨਾਂ ਇਲਾਜ ਦੇ ਹੀ ਮਤਲਬ ਉਹਨਾਂ ਦਾ ਜਿਹੜਾ ਟਾਈਮ ਲੰਘਦਾ ਸੀ, ਬਹੁਤ ਔਖਾ ਨਰਕ ਵਰਗਾ ਜੀਵਨ ਹੋ ਜਾਂਦਾ ਸੀ। ਹੁਣ ਸਰਕਾਰ ਤੁਹਾਡੇ ਨਾਲ ਖੜੀ ਹੋਏਗੀ, ਦਸ ਲੱਖ ਰੁਪਏ ਦਾ ਬੀਮਾ ਹਰ ਪਰਿਵਾਰ ਨੂੰ ਦਿੱਤਾ ਜਾਏਗਾ। ਸੋ ਕੋਟਕਪੂਰੇ ਦੇ ਵਿੱਚ ਅੱਜ ਅਸੀਂ ਫਰੀਦਕੋਟ ਰੋਡ ਤੇ ਇਹਦਾ ਇੱਕ ਕਿਓਸਕ ਲਾ ਕੇ ਇਹਦੀ ਸ਼ੁਰੂਆਤ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਸਪੀਕਰ ਸਾਹਿਬ ਕੋਈ ਵੀ ਬਣਾ ਸਕਦਾ।